Singh Sahib ji, ਕਿਹੜਾ ਪਿੰਡ ਤੁਹਾਡਾ ਜੀ?
ਪਿੰਡ ਸਾਡਾ ਡੱਲਾ ਜੀ।
ਅੱਛਾ ਜੀ, ਤੇ
ਅਜੰਤਾ ਡਰਾਈ ਕਲੀਨ ਤੇ ਕੋਟ ਪੈਂਟ ਡਰਾਈ ਕਲੀਨ ਲਈ ਦਿੱਤੇ ਸੀਗੇ।
ਅੱਛਾ ਜੀ,
ਉਹਦੀ ਪਾਕਟ ਵਿੱਚ ਸਾਡੇ ਇੱਕ ਕੜਾ ਤੇ ਰਿੰਗ ਰਹਿ ਗਈ ਸੀ।
ਉਹ ਤੁਹਾਨੂੰ ਪਤਾ ਸੀ ਇਹਦੇ ਚ ਰਹਿ ਗਿਆ ਵਾ?
ਉਹ ਨਹੀਂ, ਫਾਦਰ ਸਾਹਿਬ ਦਾ ਸੀਗਾ, ਉਹਦੇ ਵਿੱਚ ਰੱਖਿਆ ਹੋਇਆ ਸੀ, ਅਸੀਂ ਨਾਲ ਹੀ ਦੂਸਰਿਆਂ ਦੇ ਨਾਲ ਚੱਕ ਲਿਆਂਦਾ।
ਤੁਹਾਨੂੰ ਨਹੀਂ ਸੀ ਪਤਾ ਉਹਦਾ?
ਨਹੀਂ ਨਹੀਂ ਜੀ, ਇਹਨਾਂ ਨੇ ਇਮਾਨਦਾਰੀ ਨਾਲ ਫੋਨ ਕਰਕੇ ਸਾਨੂੰ ਵਾਪਸ ਕੀਤਾ ਜੀ।
ਫੋਨ ਕਰਕੇ ਬੁਲਾਇਆ ਤੁਹਾਨੂੰ?
ਹਾਂਜੀ, ਬਿਲਕੁਲ ਜੀ।
ਤੇ ਉਹ ਕਿਹੜੀ ਕਿਹੜੀ ਚੀਜ਼ ਸੀ ਜੀ ਉਹ?
ਇੱਕ ਰਿੰਗ ਤੇ ਇੱਕ ਕੜਾ।
ਇੱਕ ਕੜਾ ਤੇ ਕਿੰਨਾ weight ਹੋਊ ਜੀ ਉਹ?
6 ਤੋਲੇ ਲਗਭਗ, 5-6 ਤੋਲੇ।
5-6 ਤੋਲੇ।
5.5 ਲੱਖ ਦੇ।
ਤੇ ਤਕਰੀਬਨ ਅਮਾਉਂਟ ਕਿੰਨੀ ਕੁ ਬਣ ਜਾਂਦੀ ਹੈ?
5 ਲੱਖ
5 ਲੱਖ ਰੁਪਏ ਦੇ ਕਰੀਬ। ਤੇ ਪ੍ਰਧਾਨ ਜੀ ਜੋ ਕਹਿੰਦੇ ਆ ਠੀਕ ਹੈ ਜੀ? ਤੁਸੀਂ ਕੀ ਕੀ ਆਈਟਮਾਂ ਇਹਨਾਂ ਦੀਆਂ ਮਿਲੀਆਂ ਤੁਹਾਨੂੰ?
ਬਿਲਕੁਲ ਸਹੀ ਹੈ ਜੀ। ਹਾਂਜੀ।
ਦੱਸੋ।
ਕੜਾ ਤੇ ਮੁੰਡਾ।
ਇਹਦਾ ਜੀ ਬਿਕਰਮਜੀਤ ਸਿੰਘ ਦੇ ਕੱਪੜਿਆਂ ਵਿੱਚੋਂ ਕੜਾ ਆ ਗਿਆ ਸੀ ਜੀ ਇੱਕ, ਤੇ ਇੱਕ ਅੰਗੂਠੀ ਆਈ ਸੀ ਜੋ ਕਿ ਕੁਦਰਤੀ ਥੱਲੇ ਡਿੱਗਿਆ ਪਿਆ ਸੀ। ਮੈਂ ਚੱਕ ਕੇ ਦੇਖਿਆ ਵੀ ਕੱਪੜੇ ਕਿਹਦੇ ਹੈ, ਦੇਖਿਆ ਵੀ ਕੱਪੜੇ ਬਿਕਰਮਜੀਤ ਸਿੰਘ ਦੇ ਦੋ ਸੂਟ ਚਾਰ ਕਵਰ ਤੇ ਪਿੱਛੇ ਕਾਪੀ ਦੇਖੀ। ਮੈਂ ਫਿਰ ਟੈਲੀਫੋਨ ਕੀਤਾ ਇਹਨਾਂ ਨੂੰ ਉਸੇ ਵੇਲੇ। ਮੈਂ ਕਿਹਾ ਬਿਕਰਮਜੀਤ ਸਿੰਘ, ਤੁਹਾਡੀ ਕੋਈ ਚੀਜ਼ ਗੁਆਚੀ ਹੈ। ਕਹਿੰਦੇ ਜੀ ਪੈਸੇ ਪੁੱਛੇ ਉਹਨੇ। ਮੈਂ ਕਿਹਾ ਪੈਸੇ ਨਹੀਂ ਜੀ, ਹੋਰ ਦੱਸੋ। ਕਹਿੰਦੇ ਜੀ ਪਤਾ ਨਹੀਂ। ਮੈਂ ਕਿਹਾ ਦੁਕਾਨ ਤੇ ਫਟਾਫਟ ਹੀ ਆ ਜਾਓ। ਜਦੋਂ ਇਹ ਆਏ ਜੀ, ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਕੀ ਨੁਕਸਾਨ ਹੋਇਆ? ਕਹਿੰਦੇ ਜੀ ਸਾਨੂੰ ਪਤਾ ਨਹੀਂ ਜੀ। ਮੈਂ ਕਿਹਾ ਤੁਹਾਡਾ ਇੱਕ ਕੋਈ ਕੜਾ ਕੜਾ ਗੁਆਚਿਆ? ਕਹਿੰਦੇ ਹਾਂਜੀ, ਕੜਾ ਸਾਡਾ ਆ ਗਿਆ। ਕੜਾ ਤੇ ਅੰਗੂਠੀ ਮੈਂ ਇਹਨਾਂ ਨੂੰ ਵਾਪਸ ਦੇ ਰਿਹਾ ਜੀ ਇਸ ਵੇਲੇ ਬੁਲਾ ਕੇ
ਦਿਓ ਦਿਓ ਜੀ, ਦਿਓ।
ਤੇ ਜੋ ਕਿ ਇਹਨਾਂ ਦਾ 6.5 ਲੱਖ ਵੀ ਦਾ ਨੁਕਸਾਨ ਹੋ ਗਿਆ ਸੀ, ਉਹ ਅਸੀਂ ਇਹਨਾਂ ਨੂੰ ਹਵਾਲੇ ਕਰਤਾ ਜੀ।
ਤੁਹਾਡੀ ਚੀਜ਼ਾਂ ਤੁਹਾਨੂੰ ਮਿਲ ਗਈਆਂ ਜੀ?
ਮਿਲ ਗਏ ਜੀ, ਮਿਲ ਗਏ।
ਠੀਕ ਹੈ, ਤੁਸੀਂ ਇਹਨਾਂ ਬਾਰੇ ਹੁਣ ਕੁਝ ਕਹਿਣਾ ਚਾਹੁੰਦੇ ਜੀ?
ਨਹੀਂ, ਬਿਲਕੁਲ ਇਹੀ ਤੇ ਸਾਡਾ 20 ਸਾਲ ਤੋਂ ਲਗਭਗ ਆਉਂਦੇ ਆ ਜੀ, ਇਮਾਨਦਾਰੀ ਆ ਜੀ, ਸਾਡਾ ਸਮਾਨ ਵਾਪਸ ਕੀਤਾ ਇਹਨਾਂ ਨੇ।
ਬਹੁਤ ਖੁਸ਼ੀ ਹੈ, ਬਹੁਤ। ਸਿੰਘ ਸਾਹਿਬ ਜੀ, ਕਿਹੜਾ ਪਿੰਡ ਤੁਹਾਡਾ ਜੀ?
ਪਿੰਡ ਸਾਡਾ ਡੱਲਾ ਜੀ।
ਅੱਛਾ ਜੀ, ਤੇ
ਅਜੰਤਾ ਡਰਾਈ ਕਲੀਨ ਤੇ ਕੋਟ ਪੈਂਟ ਡਰਾਈ ਕਲੀਨ ਲਈ ਦਿੱਤੇ ਸੀਗੇ।
ਅੱਛਾ ਜੀ,
ਉਹਦੀ ਪਾਕਟ ਵਿੱਚ ਸਾਡੇ ਇੱਕ ਕੜਾ ਤੇ ਰਿੰਗ ਰਹਿ ਗਈ ਸੀ।
ਉਹ ਤੁਹਾਨੂੰ ਪਤਾ ਸੀ ਇਹਦੇ ਚ ਰਹਿ ਗਿਆ ਵਾ?
ਉਹ ਨਹੀਂ, ਫਾਦਰ ਸਾਹਿਬ ਦਾ ਸੀਗਾ, ਉਹਦੇ ਵਿੱਚ ਰੱਖਿਆ ਹੋਇਆ ਸੀ, ਅਸੀਂ ਨਾਲ ਹੀ ਦੂਸਰਿਆਂ ਦੇ ਨਾਲ ਚੱਕ ਲਿਆਂਦਾ।
ਤੁਹਾਨੂੰ ਨਹੀਂ ਸੀ ਪਤਾ ਉਹਦਾ?
ਨਹੀਂ ਨਹੀਂ ਜੀ, ਇਹਨਾਂ ਨੇ ਇਮਾਨਦਾਰੀ ਨਾਲ ਫੋਨ ਕਰਕੇ ਸਾਨੂੰ ਵਾਪਸ ਕੀਤਾ ਜੀ।
ਫੋਨ ਕਰਕੇ ਬੁਲਾਇਆ ਤੁਹਾਨੂੰ?
ਹਾਂਜੀ, ਬਿਲਕੁਲ ਜੀ।
ਤੇ ਉਹ ਕਿਹੜੀ ਕਿਹੜੀ ਚੀਜ਼ ਸੀ ਜੀ ਉਹ?
ਇੱਕ ਰਿੰਗ ਤੇ ਇੱਕ ਕੜਾ।
ਇੱਕ ਕੜਾ ਤੇ ਕਿੰਨਾ weight ਹੋਊ ਜੀ ਉਹ?
6 ਤੋਲੇ ਲਗਭਗ, 5-6 ਤੋਲੇ।
5-6 ਤੋਲੇ।
5.5 ਲੱਖ ਦੇ।
ਤੇ ਤਕਰੀਬਨ ਅਮਾਉਂਟ ਕਿੰਨੀ ਕੁ ਬਣ ਜਾਂਦੀ ਹੈ?
5 ਲੱਖ।
5 ਲੱਖ ਰੁਪਏ ਦੇ ਕਰੀਬ। ਤੇ ਪ੍ਰਧਾਨ ਜੀ ਜੋ ਕਹਿੰਦੇ ਆ ਠੀਕ ਹੈ ਜੀ? ਤੁਸੀਂ ਕੀ ਕੀ ਆਈਟਮਾਂ ਇਹਨਾਂ ਦੀਆਂ ਮਿਲੀਆਂ ਤੁਹਾਨੂੰ?
ਬਿਲਕੁਲ ਸਹੀ ਹੈ ਜੀ। ਹਾਂਜੀ।
ਦੱਸੋ।
ਕੜਾ ਤੇ ਮੁੰਡਾ।
ਇਹਦਾ ਜੀ ਬਿਕਰਮਜੀਤ ਸਿੰਘ ਦੇ ਕੱਪੜਿਆਂ ਵਿੱਚੋਂ ਕੜਾ ਆ ਗਿਆ ਸੀ ਜੀ ਇੱਕ, ਤੇ ਇੱਕ ਅੰਗੂਠੀ ਆਈ ਸੀ ਜੋ ਕਿ ਕੁਦਰਤੀ ਥੱਲੇ ਡਿੱਗਿਆ ਪਿਆ ਸੀ। ਮੈਂ ਚੱਕ ਕੇ ਦੇਖਿਆ ਵੀ ਕੱਪੜੇ ਕਿਹਦੇ ਹੈ, ਦੇਖਿਆ ਵੀ ਕੱਪੜੇ ਬਿਕਰਮਜੀਤ ਸਿੰਘ ਦੇ ਦੋ ਸੂਟ ਚਾਰ ਕਵਰ ਤੇ ਪਿੱਛੇ ਕਾਪੀ ਦੇਖੀ। ਮੈਂ ਫਿਰ ਟੈਲੀਫੋਨ ਕੀਤਾ ਇਹਨਾਂ ਨੂੰ ਉਸੇ ਵੇਲੇ। ਮੈਂ ਕਿਹਾ ਬਿਕਰਮਜੀਤ ਸਿੰਘ, ਤੁਹਾਡੀ ਕੋਈ ਚੀਜ਼ ਗੁਆਚੀ ਹੈ। ਕਹਿੰਦੇ ਜੀ ਪੈਸੇ ਪੁੱਛੇ ਉਹਨੇ। ਮੈਂ ਕਿਹਾ ਪੈਸੇ ਨਹੀਂ ਜੀ, ਹੋਰ ਦੱਸੋ। ਕਹਿੰਦੇ ਜੀ ਪਤਾ ਨਹੀਂ। ਮੈਂ ਕਿਹਾ ਦੁਕਾਨ ਤੇ ਫਟਾਫਟ ਹੀ ਆ ਜਾਓ। ਜਦੋਂ ਇਹ ਆਏ ਜੀ, ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਕੀ ਨੁਕਸਾਨ ਹੋਇਆ? ਕਹਿੰਦੇ ਜੀ ਤੁਹਾਨੂੰ ਪਤਾ ਨਹੀਂ ਜੀ। ਮੈਂ ਕਿਹਾ ਤੁਹਾਡਾ ਇੱਕ ਕੋਈ ਕੜਾ ਕੁੜਾ ਗਵਾਚਿਆ? ਕਹਿੰਦੇ ਹਾਂਜੀ, ਕੜਾ ਸਾਡਾ ਆ ਗਿਆ। ਕੜਾ ਤੇ ਅੰਗੂਠੀ ਮੈਂ ਇਹਨਾਂ ਨੂੰ ਵਾਪਸ ਦੇ ਰਿਹਾ ਜੀ ਇਸ ਵੇਲੇ ਬੁਲਾ ਕੇ
ਦਿਓ ਦਿਓ ਜੀ, ਦਿਓ।
ਤੇ ਜੋ ਕਿ ਉਹਨਾਂ ਦਾ 650 ਲੱਖ ਕਰੀਬ ਦਾ ਨੁਕਸਾਨ ਹੋਇਆ ਸੀ, ਉਹ ਅਸੀਂ ਉਹਨਾਂ ਨੂੰ ਹਵਾਲੇ ਕਰਤਾ ਜੀ।
ਤੁਹਾਡੀ ਚੀਜ਼ਾਂ ਤੁਹਾਨੂੰ ਮਿਲ ਗਈਆਂ ਜੀ?
ਮਿਲ ਗਿਆ ਜੀ, ਮਿਲ
ਠੀਕ ਆ। ਤੁਸੀਂ ਇਹਨਾਂ ਬਾਰੇ ਹੁਣ ਕੁਝ ਕਹਿਣਾ ਚਾਹੁੰਦੇ ਜੀ?
ਨਹੀਂ, ਬਿਲਕੁਲ ਇਹੀ ਤੇ ਸਾਡਾ 20 ਸਾਲ ਤੋਂ ਲਗਭਗ ਆਉਂਦੇ ਆ ਜੀ, ਇਮਾਨਦਾਰੀ ਆ ਜੀ, ਸਾਡਾ ਸਮਾਨ ਵਾਪਸ ਕੀਤਾ ਇਹਨਾਂ ਨੇ।
ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ। ਸਿੰਘ ਸਾਹਿਬ ਜੀ, ਕਿਹੜਾ ਪਿੰਡ ਤੁਹਾਡਾ ਜੀ?
ਪਿੰਡ ਸਾਡਾ ਡੱਲਾ ਜੀ।
ਅੱਛਾ ਜੀ, ਤੇ
ਅਜੰਤਾ ਡਰਾਈ ਕਲੀਨ ਤੇ ਕੋਟ ਪੈਂਟ ਡਰਾਈ ਕਲੀਨ ਲਈ ਦਿੱਤੇ ਸੀਗੇ।
ਅੱਛਾ ਜੀ,
ਉਹਦੀ ਪਾਕਟ ਵਿੱਚ ਸਾਡੇ ਇੱਕ ਕੜਾ ਤੇ ਰਿੰਗ ਰਹਿ ਗਈ ਸੀ।
ਉਹ ਤੁਹਾਨੂੰ ਪਤਾ ਸੀ ਇਹਦੇ ਚ ਰਹਿ ਗਿਆ ਵਾ?
ਉਹ ਨਹੀਂ, ਫਾਦਰ ਸਾਹਿਬ ਦਾ ਸੀਗਾ, ਉਹਦੇ ਵਿੱਚ ਰੱਖਿਆ ਹੋਇਆ ਸੀ, ਅਸੀਂ ਨਾਲ ਹੀ ਦੂਸਰਿਆਂ ਦੇ ਨਾਲ ਚੱਕ ਲਿਆਂਦਾ।
ਤੁਹਾਨੂੰ ਨਹੀਂ ਸੀ ਪਤਾ ਉਹਦਾ?
ਨਹੀਂ ਨਹੀਂ ਜੀ, ਇਹਨਾਂ ਨੇ ਇਮਾਨਦਾਰੀ ਨਾਲ ਫੋਨ ਕਰਕੇ ਸਾਨੂੰ ਵਾਪਸ ਕੀਤਾ ਜੀ।
ਫੋਨ ਕਰਕੇ ਬੁਲਾਇਆ ਤੁਹਾਨੂੰ?
ਹਾਂਜੀ, ਬਿਲਕੁਲ ਜੀ।
ਤੇ ਉਹ ਕਿਹੜੀ ਕਿਹੜੀ ਚੀਜ਼ ਸੀ ਜੀ ਉਹ?
ਇੱਕ ਰਿੰਗ ਤੇ ਇੱਕ ਕੜਾ।
ਇੱਕ ਕੜਾ ਤੇ ਕਿੰਨਾ weight ਹੋਊ ਜੀ ਉਹ?
6 ਤੋਲੇ ਲਗਭਗ, 5-6 ਤੋਲੇ।
5-6 ਤੋਲੇ।
5.5 ਲੱਖ ਦੇ।
ਤੇ ਤਕਰੀਬਨ ਅਮਾਉਂਟ ਕਿੰਨੀ ਕੁ ਬਣ ਜਾਂਦੀ ਹੈ?
5 ਲੱਖ
5 ਲੱਖ ਰੁਪਏ ਦੇ ਕਰੀਬ। ਤੇ ਪ੍ਰਧਾਨ ਜੀ ਜੋ ਕਹਿੰਦੇ ਠੀਕ ਹੈ ਜੀ? ਤੁਸੀਂ ਕੀ ਕੀ ਆਈਟਮਾਂ ਇਹਨਾਂ ਦੀਆਂ ਮਿਲੀਆਂ ਤੁਹਾਨੂੰ?
ਬਿਲਕੁਲ ਸਹੀ ਹੈ ਜੀ। ਹਾਂਜੀ,
ਦੱਸੋ।
ਕੜਾ ਦੇ ਮਿਲਣਾ।
ਇਹਦਾ ਜੀ ਬਿਕਰਮਜੀਤ ਸਿੰਘ ਦੇ ਕੱਪੜਿਆਂ ਵਿੱਚੋਂ ਕੜਾ ਆ ਗਿਆ ਸੀ ਜੀ ਇੱਕ, ਤੇ ਇੱਕ ਅੰਗੂਠੀ ਆਈ ਸੀ ਜੋ ਕਿ ਕੁਦਰਤੀ ਥੱਲੇ ਡਿੱਗਿਆ ਪਿਆ ਸੀ। ਮੈਂ ਚੱਕ ਕੇ ਦੇਖਿਆ ਵੀ ਕੱਪੜੇ ਕਿਹਦੇ ਹੈ, ਦੇਖਿਆ ਵੀ ਕੱਪੜੇ ਬਿਕਰਮਜੀਤ ਸਿੰਘ ਦੇ ਦੋ ਸੂਟ, ਚਾਰ ਕਵਰ, ਜੋ ਪਿੱਛੋਂ ਕਾਪੀ ਦੇਖੀ। ਮੈਂ ਫਿਰ ਟੈਲੀਫੋਨ ਕੀਤਾ ਇਹਨਾਂ ਨੂੰ ਉਸੇ ਵੇਲੇ। ਮੈਂ ਕਿਹਾ ਬਿਕਰਮਜੀਤ ਸਿੰਘ, ਤੁਹਾਡੀ ਕੋਈ ਚੀਜ਼ ਗੁਆਚੀ ਹੈ? ਕਹਿੰਦੇ ਜੀ ਪੈਸੇ ਪੁੱਛੇ ਉਹਨੇ। ਮੈਂ ਕਿਹਾ ਪੈਸੇ ਨਹੀਂ ਜੀ, ਹੋਰ ਦੱਸੋ। ਕਹਿੰਦੇ ਜੀ ਨਹੀਂ ਪਤਾ ਨਹੀਂ। ਮੈਂ ਕਿਹਾ ਦੱਸ ਦਿਓ, ਫਟਾਫਟ ਹੀ ਆ ਜਾਓ। ਜਦੋਂ ਇਹ ਆਏ ਜੀ, ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਕੀ ਨੁਕਸਾਨ ਹੋਇਆ? ਕਹਿੰਦੇ ਜੀ ਤੁਹਾਨੂੰ ਪਤਾ ਨਹੀਂ ਜੀ। ਮੈਂ ਕਿਹਾ ਤੁਹਾਡਾ ਇੱਕ ਕੋਈ ਕੜਾ ਕੁੜਾ ਗਵਾਚਿਆ? ਕਹਿੰਦੇ ਹਾਂਜੀ, ਕੜਾ ਸਾਡਾ ਆ ਗਿਆ। ਕੜਾ ਤੇ ਅੰਗੂਠੀ ਮੈਂ ਇਹਨਾਂ ਨੂੰ ਵਾਪਸ ਦੇ ਰਿਹਾ ਜੀ ਇਸ ਵੇਲੇ ਬੁਲਾ ਕੇ
ਦਿਓ ਦਿਓ ਜੀ, ਦਿਓ।
ਤੇ ਜੋ ਕਿ ਉਹਨਾਂ ਦਾ 650 ਲੱਖ ਕਰੀਬ ਦਾ ਨੁਕਸਾਨ ਹੋਇਆ ਸੀ, ਉਹ ਅਸੀਂ ਉਹਨਾਂ ਨੂੰ ਹਵਾਲੇ ਕਰਤਾ ਜੀ।
ਤੁਹਾਡੀ ਚੀਜ਼ਾਂ ਤੁਹਾਨੂੰ ਮਿਲ ਗਈਆਂ ਜੀ?
ਮਿਲ ਗਿਆ ਜੀ, ਮਿਲ
ਠੀਕ ਆ। ਤੁਸੀਂ ਇਹਨਾਂ ਬਾਰੇ ਹੁਣ ਕੁਝ ਕਹਿਣਾ ਚਾਹੁੰਦੇ ਜੀ?
ਨਹੀਂ, ਬਿਲਕੁਲ ਇਹੀ ਤੇ ਸਾਡਾ 20 ਸਾਲ ਤੋਂ ਲਗਭਗ ਆਉਂਦੇ ਆ ਜੀ, ਇਮਾਨਦਾਰੀ ਆ ਜੀ, ਸਾਡਾ ਸਮਾਨ ਵਾਪਸ ਕੀਤਾ ਇਹਨਾਂ ਨੇ।
ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ। ਸਿੰਘ ਸਾਹਿਬ ਜੀ, ਕਿਹੜਾ ਪਿੰਡ ਤੁਹਾਡਾ ਜੀ?
ਪਿੰਡ ਸਾਡਾ ਡੱਲਾ ਜੀ।
ਅੱਛਾ ਜੀ, ਤੇ
ਅਜੰਤਾ ਡਰਾਈ ਕਲੀਨ ਤੇ ਕੋਟ ਪੈਂਟ ਡਰਾਈ ਕਲੀਨ ਲਈ ਦਿੱਤੇ ਸੀਗੇ।
ਅੱਛਾ ਜੀ,
ਉਹਦੀ ਪਾਕਟ ਵਿੱਚ ਸਾਡੇ ਇੱਕ ਕੜਾ ਤੇ ਰਿੰਗ ਰਹਿ ਗਈ ਸੀ।
ਉਹ ਤੁਹਾਨੂੰ ਪਤਾ ਸੀ ਇਹਦੇ ਚ ਰਹਿ ਗਿਆ ਵਾ?
ਉਹ ਨਹੀਂ, ਫਾਦਰ ਸਾਹਿਬ ਦਾ ਸੀਗਾ, ਉਹਦੇ ਵਿੱਚ ਰੱਖਿਆ ਹੋਇਆ ਸੀ, ਅਸੀਂ ਨਾਲ ਹੀ ਦੂਸਰਿਆਂ ਦੇ ਨਾਲ ਚੱਕ ਲਿਆਂਦਾ।
ਤੁਹਾਨੂੰ ਨਹੀਂ ਸੀ ਪਤਾ ਉਹਦਾ?
ਨਹੀਂ ਨਹੀਂ ਜੀ, ਇਹਨਾਂ ਨੇ ਇਮਾਨਦਾਰੀ ਨਾਲ ਫੋਨ ਕਰਕੇ ਸਾਨੂੰ ਵਾਪਸ ਕੀਤਾ ਜੀ।
ਫੋਨ ਕਰਕੇ ਬੁਲਾਇਆ ਤੁਹਾਨੂੰ?
ਹਾਂਜੀ, ਬਿਲਕੁਲ ਜੀ।
ਤੇ ਉਹ ਕਿਹੜੀ ਕਿਹੜੀ ਚੀਜ਼ ਸੀ ਜੀ ਉਹ?
ਇੱਕ ਰਿੰਗ ਤੇ ਇੱਕ ਕੜਾ।
ਇੱਕ ਕੜਾ ਤੇ ਕਿੰਨਾ weight ਹੋਊ ਜੀ ਉਹ?
6 ਤੋਲੇ ਲਗਭਗ, 5-6 ਤੋਲੇ।
5-6 ਤੋਲੇ।
5.5 ਲੱਖ ਦੇ।
ਤੇ ਤਕਰੀਬਨ ਅਮਾਉਂਟ ਕਿੰਨੀ ਕੁ ਬਣ ਜਾਂਦੀ ਹੈ?
5 ਲੱਖ।
5 ਲੱਖ ਰੁਪਏ ਦੇ ਕਰੀਬ। ਤੇ ਪ੍ਰਧਾਨ ਜੀ ਜੋ ਕਹਿੰਦੇ ਠੀਕ ਹੈ ਜੀ? ਤੁਸੀਂ ਕੀ ਕੀ ਆਈਟਮਾਂ ਇਹਨਾਂ ਦੀਆਂ ਮਿਲੀਆਂ ਤੁਹਾਨੂੰ?
ਬਿਲਕੁਲ ਸਹੀ ਹੈ ਜੀ। ਹਾਂਜੀ,
ਦੱਸੋ।
ਕੜਾ ਦੇ ਮਿਲਣਾ।
ਇਹਦਾ ਜੀ ਬਿਕਰਮਜੀਤ ਸਿੰਘ ਦੇ ਕੱਪੜਿਆਂ ਵਿੱਚੋਂ ਕੜਾ ਆ ਗਿਆ ਸੀ ਜੀ ਇੱਕ, ਤੇ ਇੱਕ ਅੰਗੂਠੀ ਆਈ ਸੀ ਜੋ ਕਿ ਕੁਦਰਤੀ ਥੱਲੇ ਡਿੱਗਿਆ ਪਿਆ ਸੀ। ਮੈਂ ਚੱਕ ਕੇ ਦੇਖਿਆ ਵੀ ਕੱਪੜੇ ਕਿਹਦੇ ਹੈ, ਦੇਖਿਆ ਵੀ ਕੱਪੜੇ ਬਿਕਰਮਜੀਤ ਸਿੰਘ ਦੇ ਦੋ ਸੂਟ, ਚਾਰ ਕਵਰ, ਜੋ ਪਿੱਛੋਂ ਕਾਪੀ ਦੇਖੀ। ਮੈਂ ਫਿਰ ਟੈਲੀਫੋਨ ਕੀਤਾ ਇਹਨਾਂ ਨੂੰ ਉਸੇ ਵੇਲੇ। ਮੈਂ ਕਿਹਾ ਬਿਕਰਮਜੀਤ ਸਿੰਘ, ਤੁਹਾਡੀ ਕੋਈ ਚੀਜ਼ ਗੁਆਚੀ ਹੈ? ਕਹਿੰਦੇ ਜੀ ਪੈਸੇ ਪੁੱਛੇ ਉਹਨੇ, ਮੈਂ ਕਿਹਾ ਪੈਸੇ ਨਹੀਂ ਜੀ, ਹੋਰ ਦੱਸੋ। ਕਹਿੰਦੇ ਜੀ ਪਤਾ ਨਹੀਂ। ਮੈਂ ਕਿਹਾ ਦੁਕਾਨ ਤੇ ਫਟਾਫਟ ਹੀ ਆ ਜਾਓ। ਜਦੋਂ ਇਹ ਆਏ ਜੀ, ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਕੀ ਨੁਕਸਾਨ ਹੋਇਆ? ਕਹਿੰਦੇ ਜੀ ਤੁਹਾਨੂੰ ਪਤਾ ਨਹੀਂ ਜੀ। ਮੈਂ ਕਿਹਾ ਤੁਹਾਡਾ ਇੱਕ ਕੋਈ ਕੜਾ ਕੜਾ ਗਵਾਚਿਆ? ਕਹਿੰਦੇ ਹਾਂਜੀ, ਕੜਾ ਸਾਡਾ ਤੇ ਕੜਾ ਤੇ ਅੰਗੂਠੀ ਮੈਂ ਇਹਨਾਂ ਨੂੰ ਵਾਪਸ ਦੇ ਰਿਹਾ ਜੀ ਇਸ ਵੇਲੇ ਬੁਲਾ ਕੇ ਨਾ ਲਓ, ਤੇ ਜੋ ਕਿ ਇਹਨਾਂ ਦਾ 650 ਲੱਖ ਵੀ ਦਾ ਨੁਕਸਾਨ ਹੋਇਆ ਸੀ, ਉਹ ਅਸੀਂ ਇਹਨਾਂ ਨੂੰ ਹਵਾਲੇ ਕਰਤਾ।
ਦਿਓ, ਦਿਓ ਜੀ, ਦਿਓ। ਤੁਹਾਡੀ ਚੀਜ਼ਾਂ ਤੁਹਾਨੂੰ ਮਿਲ ਗਈਆਂ ਜੀ?
ਮਿਲ ਗਿਆ ਜੀ, ਮਿਲ ਗਿਆ।
ਠੀਕ ਹੈ। ਤੁਸੀਂ ਇਹਨਾਂ ਬਾਰੇ ਹੁਣ ਕੁਝ ਕਹਿਣਾ ਚਾਹੁੰਦੇ ਜੀ?
ਨਹੀਂ, ਬਿਲਕੁਲ ਇਹੀ ਤੇ ਸਾਡਾ 20 ਸਾਲ ਤੋਂ ਲਗਭਗ ਆਉਂਦੇ ਆ ਜੀ, ਇਮਾਨਦਾਰੀ ਆ ਜੀ, ਸਾਡਾ ਸਮਾਨ ਵਾਪਸ ਕੀਤਾ ਇਹਨਾਂ ਨੇ।
ਬਹੁਤ ਖੁਸ਼ੀ ਹੈ, ਬਹੁਤ।